ਪੰਜਾਬ ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
Rajinder Singh, chairman Punjab Brick Kiln Association. ਸਾਡਾ ਅੱਜ ਦਾ ਜਿਹੜਾ ਮੁੱਖ ਮੁੱਦਾ ਸੀ, ਇਹੀ ਮਾਈਨਿੰਗ ਦੇ ਆਧਾਰਿਤ ਸੀਗਾ। ਸਾਨੂੰ ਜਿਹੜਾ ਇਹ ਰਾ- ਸਾਡਾ ਮਾਈਨਿੰਗ ਆ, ਸਾਡੀ ਮਿੱਟੀ ਆ, ਸਾਡੇ ਰਾ ਮਟੀਰੀਅਲ ਆ, ਅਗਰ ਸਾਨੂੰ ਰਾ ਮਟੀਰੀਅਲ ਨਾ ਮਿਲੂਗਾ ਤਾਂ ਅਸੀਂ ਜਿਹੜੀ ਇਹ ਇੱਟਾਂ ਬਣਾ ਨਹੀਂ ਪਾਵਾਂਗੇ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ, ਮੁੱਖ ਮੰਤਰੀ ਸਾਹਿਬ ਤੋਂ ਮੰਗ ਆ, ਮੰਤਰੀ ਸਾਹਿਬ ਤੋਂ ਮੰਗ ਆ ਵੀ ਸਾਡਾ ਜਿਹੜਾ ਇਹ ਮਸਲਾ, ਜਿਸ ਤਰ੍ਹਾਂ ਹਰਿਆਣੇ ਵਾਲਿਆਂ ਨੇ, ਸਰਕਾਰ ਨੇ ਮਸਲਾ ਹੱਲ ਕੀਤਾ ਉੱਥੇ ਭੱਠੇ ਵਾਲਿਆਂ ਦਾ ਮਿੱਟੀ ਪੁੱਟਣ ਵਾਲੇ, ਇਸੇ ਉਸੇ ਪੈਟਰਨ 'ਤੇ ਸਾਡਾ ਇਹ ਇੱਥੇ ਮਸਲਾ ਸਾਡਾ ਪੰਜਾਬ 'ਚ ਵੀ ਹੱਲ ਕੀਤਾ ਜਾਵੇ, ਤਾਂ ਕਿ ਭੱਠੇ ਵਾਲੇ ਮੂਹਰੇ ਸੀਜ਼ਨ ਸਟਾਰਟ ਹੋਣ ਵਾਲਾ ਵਾ, ਆਪਣੀਆਂ ਮਿੱਟੀਆਂ ਪੱਟ ਕੇ ਇੱਟਾਂ ਬਣਾ ਕੇ ਲੋਕਾਂ ਦੇ ਵਿੱਚ ਇੱਟਾਂ ਸਹੀ ਰੇਟ 'ਤੇ ਵੇਚ ਸਕਣ। ਜੇ ਮਸਲਾ ਨਾ ਹੱਲ ਹੋਇਆ ਤਾਂ ਇੱਟਾਂ ਬਾਹਰਲੀਆਂ ਸਟੇਟਾਂ ਤੋਂ ਆਉਣਗੀਆਂ ਤਾਂ ਰੇਟ ਹੋਰ ਜ਼ਿਆਦਾ ਉੱਪਰ ਚਲੇ ਜਾਣਗੇ।
ਸਰ, ਪਹਿਲਾਂ ਹੀ ਭੱਠੇ ਵਾਲੇ ਜਿਹੜੇ ਨੇ ਮੰਦੇ ਦੀ ਮਾਰ ਝੱਲ ਰਹੇ ਨੇ, ਲੱਗਦਾ ਕਿ ਇੱਕ ਪ- ਪੰਜਾਬ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ।
ਬਿਲਕੁਲ ਬਿਲਕੁਲ, ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਹੋਰ ਕਿਸਾਨਾਂ ਦੀ ਭਗਵੰਤ ਮਾਨ ਜੀ ਨੇ ਬਾਂਹ ਫੜੀ ਆ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਇਹ ਸਾਡੇ ਜਿਹੜੇ ਵਪਾਰੀ ਟਰੇਡ ਵਾਲੇ ਆ, ਟਰਾ- ਵਪਾਰੀ ਨੇ, ਇਹਨਾਂ ਦੀ ਵੀ, ਭੱਠੇ ਵਾਲਿਆਂ ਦੀ ਵੀ ਬਾਂਹ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਨੂੰ ਫੜਨੀ ਚਾਹੀਦੀ ਆ। ਅਸੀਂ ਪਹਿਲਾਂ ਇੱਕ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਕੀਤੀ ਵੀ ਆ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡੇ ਸਾਰੇ ਹੱਲ ਪਹਿਲ ਦੇ ਆਧਾਰ 'ਤੇ ਕਰਾਂਗੇ। ਤੋ ਅਸੀਂ ਫੇਰ ਗੁਜ਼ਾਰਿਸ਼ ਉਹੀ ਕਰਦੇ ਆ ਵੀ ਸਾਡੇ ਹੱਲ ਆ ਜਿਹੜੇ ਪਹਿਲ ਦੇ ਆਧਾਰ 'ਤੇ ਕੀਤੇ ਜਾਣ।
ਸਰ, ਇੱਕ ਨਵੇਂ ਪ੍ਰਧਾਨ ਦੀ ਵੀ ਚੋਣ ਆਪਣੇ ਆਪ ਕੀਤੀ ਗਈ ਹੈ ਜਿਹੜੇ ਐਮਐਲਏ ਵੱਲੋਂ, ਸੋ ਕਿਸ ਤਰ੍ਹਾਂ ਦੇਖਦੇ ਹੋ ਉਸ ਮੁੱਦੇ ਨੂੰ? ਲੱਗਦਾ ਵੀ?
ਉਹਨੂੰ ਉਸ ਚੋਣ ਨੂੰ ਅੱਜ ਸਾਡੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਪ੍ਰਧਾਨ ਇੱਥੇ ਹਾਜ਼ਰ ਸੀ। ਇੱਥੇ ਇੱਕ ਪ੍ਰੋਟੋਕੋਲ ਆ ਵੀ ਇਹ ਜਿਹੜੇ ਸਾਰੇ ਪ੍ਰਧਾਨ ਆ, ਇਹ ਇਕੱਠੇ ਹੋ ਕੇ ਫਿਰ ਪੰਜਾਬ ਬਾਡੀ ਚੁਣਦੇ ਆ। ਇਹ ਇਲੈਕਟਡ ਬਾਡੀ ਆ ਜਿਹੜੀ, ਜਿਹਦੇ ਪ੍ਰਧਾਨ ਰਮੇਸ਼ ਮੋਹੀ ਜੀ ਨੇ, ਜਨਰਲ ਸੈਕਟਰੀ ਸਾਹਿਬ ਲਖਵੀਰ ਸਿੰਘ ਜੀ ਨੇ, ਚੇਅਰਮੈਨ ਸਾਹਿਬ ਸਾਹਿਬ ਬਾਸਲ ਸਾਹਿਬ, ਮਨਜਿੰਦਰ ਸਿੰਘ, ਇਹ ਚੇਅਰਮੈਨ ਨੇ, ਸਾਡੀ ਇਲੈਕਟਡ ਬਾਡੀ ਆ, ਉਹ ਆਪ ਖੁਦ ਬਣਿਆ ਪ੍ਰਧਾਨ ਆ। ਉਹਦੇ ਨਾਲ ਕੋਈ ਭੱਠੇ ਵਾਲਾ ਨਹੀਂ ਤੇ ਕੋਈ ਜ਼ਿਲ੍ਹਾ ਨਹੀਂ ਹੈ। ਉਹ ਪੰਜ ਸੱਤ ਭੱਠੇ ਵਾਲਿਆਂ ਨੂੰ ਆਪਣਾ ਲੈ ਕੇ ਉਹ ਆਪਣੀ ਜਿਹੜੀ ਹੈਗੀ ਆ ਪ੍ਰਧਾਨ ਬਣਾਈ ਫਿਰਦਾ ਵਾ, ਉਹਨੂੰ ਕੋਈ ਮਾਨਤਾ ਨਹੀਂ ਸਾਡੇ ਵੱਲ।
ਜੀ ਸਰ, ਸ਼ੁਭ ਨਾਮ ਜੀ?
ਮੈਂ ਲਖਬੀਰ ਸਿੰਘ, ਜਨਰਲ ਸੈਕਟਰੀ, ਪੰਜਾਬ ਭੱਠਾ ਐਸੋਸੀਏਸ਼ਨ।
ਅੱਜ ਜਿਹੜੀ ਕਾਨਫਰੰਸ ਰੱਖੀ ਗਈ
ਹਾਂ ਹਾਂਜੀ, ਅੱਜ ਸਾਡੀ ਜਿਹੜੀ ਭੱਠਾ ਟਰੇਡ ਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ, ਉਹਨਾਂ ਵਿੱਚੋਂ ਇੱਕ ਮਾਈਨਿੰਗ ਦਾ ਮੁੱਦਾ ਜਿਹੜਾ ਸਾਡੇ ਤੇ ਬਹੁਤ ਭਾਰੂ ਪਿਆ। ਅਸੀਂ ਇਹ ਸਰਕਾਰ ਕੋਲ ਅੱਜ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਆਪਦੀ ਜਿਹੜੀ ਜੋ ਵੀ ਸਾਡੀ ਬੇਨਤੀ ਹੈ, ਅਸੀਂ ਸਰਕਾਰ ਕੋਲ ਜਾਵਾਂਗੇ ਵੀ as per pattern to Haryana ਜੇ ਕੋਈ ਹੋਇਆ ਤੇ ਸਾਨੂੰ ਉਹਨਾਂ ਦੇ ਆਧਾਰ ਤੇ ਸਾਨੂੰ ਵੀ ਛੋਟ ਦਿੱਤੀ ਜਾਵੇ। ਦੇਖੋ, ਇਸ ਵੇਲੇ ਫਲੱਡ ਦੇ ਨਾਲ ਸਾਡੀ ਭੱਠਾ ਟਰੇਡ ਵੀ ਤਬਾਹ ਹੋ ਰਹੀ ਹੈ ਤੇ ਸਾਡੇ ਲੋਕਾਂ ਦੇ ਜਿਹੜੇ ਉਹ ਮਕਾਨ ਵਗੈਰਾ ਵੀ ਡਿੱਗ ਰਹੇ ਆ। ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਇੱਟਾਂ ਨਾ ਮਿਲਣ ਤੇ ਸਾਨੂੰ ਇੱਟਾਂ ਦੂਜੀਆਂ ਸਟੇਟਾਂ ਤੋਂ ਆਉਣ। ਤੇ ਸਾਡੀ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਵੀ ਇਹ ਮਾਈਨਿੰਗ ਵਾਲੇ ਮੁੱਦੇ ਤੇ ਸਾਡਾ ਸਾਥ ਦੇਣ, ਜਾਂ ਕੋਈ ਸਾਡੇ ਟਰੇਡ ਸਾਡਾ ਚੱਲਦਾ ਰਹਿ ਸਕੇ।
ਸਰ, ਕੀ ਇਸ਼ੂ ਹੈਗਾ ਮਾਈਨਿੰਗ ਦਾ ਮੁੱਖ ਤੌਰ ਤੇ, ਮਸਲੇ ਕੀ ਹੈਗੇ ਉਹਦੇ ਬਾਰੇ?
ਇਸ਼ੂ ਇਸ ਤਰ੍ਹਾਂ ਹੈ, ਸਾਡੀ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਭੱਠਿਆਂ ਦੀ ਗਿਣਤੀ ਪੱਚੀ ਛੱਬੀ ਸੌ ਸੀ, ਅੱਜ ਘਟ ਕੇ ਚੌਦਾਂ ਪੰਦਰਾਂ ਸੌ ਰਹਿ ਗਈ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਸੈਂਟਰ ਗਵਰਨਮੈਂਟ ਦਾ ਕੋਈ ਨੋਟੀਫਿਕੇਸ਼ਨ ਆਇਆ, ਜੇ ਜੇ ਹਰਿਆਣੇ 'ਚ ਇੰਪਲੀਮੈਂਟ ਹੋ ਸਕਦਾ ਤਾਂ ਸਾਡੀ ਸਟੇਟ ਸੂਬੇ 'ਚ ਕਿਉਂ ਨਹੀਂ ਹੋ ਸਕਦਾ?
ਮਿੱਟੀ ਪੱਟਣ ਬਾਰੇ
ਅਸੀਂ
ਸਰ, ਲੱਗਦਾ ਵੀ ਜਿਹੜੇ ਹੜ੍ਹ ਆਏ ਨੇ ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਮਾਈਨਿੰਗ ਇੱਕ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ
ਨਹੀਂ ਜੀ, ਦੇਖੋ, ਹੜ੍ਹ ਆਉਣਾ ਤਾਂ ਉਹ ਇੱਕ ਸੈਪਰੇਟ ਇਸ਼ੂ ਆ। ਉਹਦੇ ਵਿੱਚ ਸਾਡੇ ਟਰੇਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਭੱਠਿਆਂ ਦੀਆਂ ਦੀਵਾਰਾਂ ਡਿੱਗ ਪਈਆਂ, ਭੱਠੇ ਡਿੱਗ ਪਏ। ਉਹ ਤਾਂ ਸਾਡਾ ਸਾਡਾ ਜਿਹੜੀ ਟਰੇਡ ਆ ਉਹ ਮਾਈਨਿੰਗ ਨਹੀਂ ਕਰਦੀ। ਅਸੀਂ ਤਾਂ ਦੋ ਢਾਈ ਤਿੰਨ ਫੁੱਟ ਤੋਂ ਜ਼ਿਆਦਾ ਜਾਂਦੇ ਨਹੀਂ।
ਉਹ ਤਾਂ ਦਰਿਆਵਾਂ
ਸਰ, ਲੱਗਦਾ ਲੱਗਦਾ ਕਿ ਮਿੱਟੀ ਜਿਹੜੀ ਹੈ ਜ਼ਰੂਰੀ ਹੈ ਕਿ ਜੇ ਭੱਠੇ ਚਲਾਉਣੇ ਨੇ ਤੇ ਉਨੀ ਕੁ ਮਿੱਟੀ ਚੱਕਣ ਵਾਸਤੇ ਜਿਹੜੀ ਇਜਾਜ਼ਤ ਮਿਲਣੀ ਚਾਹੀਦੀ ਹੈ?
ਯੈਸ,
ਸਰ ਬਿਲਕੁਲ, ਪੰਜਾਬ ਦਾ ਜਿਹੜਾ ਸੱਠ ਤੋਂ ਜਿਹੜਾ ਪਰਸੈਂਟ ਤੋਂ ਜ਼ਿਆਦਾ ਏਰੀਆ ਉਹ ਟਿੱਬੇ ਬਣੇ ਹੁੰਦੇ ਸੀ। ਜਦੋਂ ਦੀ ਭੱਠਾ ਟਰੇਡ ਸਾਡੀ ਇਸ ਲਾਈਨ 'ਚ ਆਈ ਆ, ਉਹਨਾਂ ਨੇ ਉਹ ਟਿੱਬੇ ਖਤਮ ਕਰਕੇ ਉਹ 'ਤੇ ਖੇਤੀਬਾੜੀ ਯੋਗ ਜ਼ਮੀਨ ਬਣੀ ਹੈ। ਤਾਂ ਅਜੇ ਵੀ ਮਾਲਵੇ ਦੇ ਵਿੱਚ ਕਈ ਟਿੱਬਿਆਂ ਦੇ ਰੂਪ ਦੇ ਵਿੱਚ ਜ਼ਮੀਨ ਘਿਰੀ ਹੋਈ ਹੈ। ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਕਿ ਸਾਡਾ ਮਾਈਨਿੰਗ ਦੇ ਵਿੱਚ ਆਉਣਾ ਹੀ ਨਹੀਂ ਬਣਦਾ। ਤਿੰਨ ਫੁੱਟ ਦੀ ਮਾਈਨਿੰਗ ਨਹੀਂ ਹੁੰਦੀ, ਠੀਕ ਹੈ ਨਾ ਜੀ?
ਹਾਂਜੀ, ਕਿੰਨੇ ਫੁੱਟ?
ਤਾਂ ਤਿੰਨ ਫੁੱਟ ਤੋਂ ਵੱਧ ਸਾਡੇ ਕੋਲ ਪੁੱਟਦਾ ਹੀ ਨਹੀਂ।
ਸਾਨੂੰ ਐਗਜ਼ੈਂਪਟ ਕਰੋ
ਤਾਂ ਸਾਨੂੰ ਇਸ ਕਰ ਕਰਕੇ ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਐਗਜ਼ੈਂਪਟ ਕੀਤਾ ਸੀ। ਸਾਡੀ ਕੇਵਲ ਇੱਕੋ ਮੁੱਖ ਮੰਤਰੀ ਤੱਕ ਸਾਡੀ ਇਹੀ ਅਪੀਲ ਆ ਵੀ ਸਾਡੇ ਟਰੇਡ ਨੂੰ ਇਹਦਾ ਹੱਲ ਕੀਤਾ ਜਾਵੇ, ਸਾਨੂੰ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਇਹ ਟਰੇਡ ਬੰਦ ਕਰਕੇ ਤਾਂ ਕਿਸੇ ਅਸੀਂ ਕਿਨਾਰੇ ਬਹਿ ਜਾਈਏ।
ਸਰ, ਕਿੰਨੇ ਕੁ ਲੋਕ ਸਿੱਧੇ ਅਸਿੱਧੇ ਤਰੀਕੇ ਨਾਲ ਇਸ ਨਾਲ ਜੁੜੇ ਹੋਏ ਨੇ ਟ੍ਰੇਡ ਦੇ ਨਾਲ, ਕਿੰਨਾ ਕੁ ਮੁਸ਼ਕਲਾਂ ਜਿਹੜੀਆਂ ਦਰਪੇਸ਼ ਆਉਂਦੀਆਂ?
ਪ੍ਰਭਾਵਿਤ ਹੋ।
ਸਰ, ਇੱਕ ਭੱਠੇ ਦੇ ਤਕਰੀਬਨ ਡੇਢ ਸੌ ਤੋਂ ਦੋ ਸੌ ਬੰਦਾ ਕੰਮ ਕਰਦਾ ਜਿਹੜਾ ਹੁਣ ਵਰਕਿੰਗ ਪੋਜੀਸ਼ਨ 'ਚ ਹੁੰਦਾ। ਉਸ ਤੋਂ ਬਾਅਦ ਆ ਇਹਦੇ ਨਾਲ ਰਾਜ ਮਿਸਤਰੀ ਵੀ ਹੁੰਦੇ ਆ, ਗਾ ਲੇਬਰ ਵੀ ਆ, ਗਾ ਬਿਲਡਿੰਗ ਵੀ ਆ, ਗਾ ਆਰਕੀਟੈਕਟ ਵੀ ਆ, ਔਰ ਬਹੁਤ ਵੱਡਾ ਸਟਰਕਚਰ ਜਿਹੜਾ। ਦੇਖੋ, ਰੋਜ਼ੀ ਰੋਜ਼ੀ ਜਿਹੜੀ ਹੈ ਨਾ ਜੀ, ਉਹ ਸਾਰਿਆਂ ਦੀ ਚੱਲਦੀ ਹੈ। ਔਰ ਰੋਟੀ, ਕੱਪੜਾ ਔਰ ਮਕਾਨ, ਇਹ ਤਿੰਨ ਚੀਜ਼ਾਂ ਜਿਹੜੀਆਂ ਜ਼ਿੰਦਗੀ ਦਾ ਨਾਅਰਾ ਸੀ ਸ਼ੁਰੂ ਤੋਂ ਲੈ ਕੇ। ਤਾਂ ਮਕਾਨ ਸਭ ਤੋਂ ਵੱਡਾ ਸਾਡਾ ਜਿਹੜਾ ਉਹ ਇੱਟਾਂ ਦਾ ਹੀ ਬਣਦਾ। ਤਾਂ ਸਾਡੀ ਤਾਂ ਇਹੀ ਇੱਥੋਂ ਗੁਜ਼ਾਰਿਸ਼ ਆ ਹਾਊਸ ਤੋਂ, ਅੱਜ ਸਾਡੀ ਮੀਟਿੰਗ ਵੀ ਇਸ ਗੱਲ ਲਈ ਸੀ ਕਿ ਸਰਕਾਰ ਸਾਨੂੰ ਇਸ ਮਾਮਲੇ ਦੀ ਰਿਆਇਤ ਦੇਵੇ।
Raw material.
ਜੇਕਰ ਇਹ ਰਾ ਮਟੀਰੀਅਲ ਸਾਨੂੰ ਨਾ ਮਿਲੇਗਾ ਤਾਂ ਅਸੀਂ ਕਿਵੇਂ ਕਰਾਂਗੇ? ਔਰ ਅਸੀਂ ਆਨੇ ਆ, ਅਸੀਂ ਬੜੇ ਖੁਸ਼ ਹਾਂ ਭਗਵੰਤ ਮਾਨ ਜੀ ਜੋ ਚਲਾ ਰਿਹਾ ਸਰਕਾਰ ਦੇ ਵਿੱਚ, ਪਰ ਅਸੀਂ ਆਨੇ ਜੇ ਸਾਡੇ ਐਡਜੋਇਨਿੰਗ ਸਟੇਟ ਹਰਿਆਣਾ ਨੂੰ ਕੋਈ ਪ੍ਰੋਬਲਮ ਨਹੀਂ ਤਾਂ ਸਾਨੂੰ ਕੀ? ਤਾਂ ਜਿਹੜਾ ਸਾਡਾ ਚੌਦਾਂ ਪੰਦਰਾਂ ਸੌ ਭੱਠਾ ਬਚ ਗਿਆ, ਇਹਨੂੰ ਬਚਾਉਣ ਵਾਸਤੇ ਉਹ ਪਹਿਲ ਕਰਨ, ਇਹੀ ਸਾਡੀ ਬੇਨਤੀ।
ਸਾਨੂੰ ਮਾਈਨਿੰਗ ਕਰਨ ਦੇਣਾ।
ਨੇ ਮੇਨ ਜਿਹੜੇ ਆ, ਉਹਦੇ ਬਾਰੇ ਥੋੜਾ ਦੱਸ ਦਿਓ ਤੇ ਕੀ ਕੀ ਅੱਜ ਦੀ ਮੀਟਿੰਗ ਹੋਈ।
ਅੱਜ ਤਾਂ ਸਾਡੀ ਪੰਜਾਬ ਭੱਠਾ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ ਤੇ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸੈਕਟਰੀ ਤੇ ਹੋਰ ਆਫਿਸ ਬੀਅਰ, ਤੇ ਅਸੀਂ ਤਾਂ ਇਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ। ਸਾਡਾ ਮੇਨ ਅੱਜ ਦੀ ਡੇਟ 'ਚ ਹੈਗਾ ਮਾਈਨਿੰਗ ਦਾ ਮੁੱਦਾ। ਜਿਹੜੀ ਸਾਡੀ ਪ੍ਰੋਬਲਮ ਮਾਈਨਿੰਗ ਦੀ ਆ ਰਹੀ ਆ, ਹਰਿਆਣਾ ਸਟੇਟ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਨਾਲ ਯੂਪੀ ਸਟੇਟ 'ਚ ਕੋਈ ਨਹੀਂ ਆ ਰਹੀ, ਕੋਈ ਬਿਹਾਰ 'ਚ ਨਹੀਂ ਆ ਰਹੀ, ਇਕੱਲੀ ਪੰਜਾਬ 'ਚ ਕਿਉਂ? ਅਸੀਂ ਪਿੱਛੇ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਮਿਲੇ ਸੀ, ਬੇਨਤੀ ਕੀਤੀ ਸੀ, ਸੀ ਐਮ ਸਾਹਿਬ ਨੂੰ ਮਿਲੇ, ਉਹਨਾਂ ਨੂੰ ਬੇਨਤੀ ਕੀਤੀ ਵੀ ਇਹਦੇ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ। ਪਰ ਮਾਈਨਿੰਗ ਸਾਡਾ ਮੇਨ ਮਟੀਰੀਅਲ ਆ ਮਿੱਟੀ, ਰਾ ਮਟੀਰੀਅਲ ਆ। ਜੇ ਰਾ ਮਟੀਰੀਅਲ ਮਿਲੂ, ਅਸੀਂ ਭੱਠੇ ਕਿਵੇਂ ਚਲਾਵਾਂਗੇ?
ਤੇ ਸਰ, ਕੋਈ ਗੱਲਬਾਤ, ਕੋਈ ਭਰੋਸਾ ਦਵਾਇਆ ਮੰਤਰੀ ਸਾਹਿਬ ਨੇ ਕੋਈ?
ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਜੀ, ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਕਿ ਤੁਹਾਡਾ ਅਸੀਂ ਜਲਦੀ ਤੋਂ ਜਲਦੀ ਹੱਲ ਕੱਢਾਂਗੇ। ਹਾਂ, ਮੰਤਰੀ ਸਾਹਿਬ ਨੇ ਮੀਟਿੰਗ ਸਾਡੀ ਸੋਮਵਾਰ ਨੂੰ ਰੱਖੀ ਸੀ ਅਤੇ ਉਹ ਹੁਣ ਹੜ੍ਹ ਹੁੜ੍ਹ ਆਉਣ ਕਰਕੇ ਸਰਕਾਰ ਸਾਰੀ ਬਿਜੀ ਆ, ਅਤੇ ਇਸ ਤੋਂ ਬਾਅਦ ਉਹ ਮੀਟਿੰਗ ਰੱਖਣੀ, ਸਾਨੂੰ ਪੂਰਾ ਭਰੋਸਾ ਸਾਨੂੰ।
ਸਰ, ਇੱਕ ਪ੍ਰਧਾਨਗੀ ਨੂੰ ਲੈ ਕੇ ਵੀ ਇਸ਼ੂ ਹੋਇਆ, ਤੁਹਾਡੇ ਬੋਰਡ ਵੀ ਲੱਗੇ ਸੀਗੇ ਕੁਛ ਤੁਹਾਡੇ ਨਾਮ ਲੈ ਕੇ, ਸੋ
ਉਹ ਇਸ਼ੂ ਕੋਈ ਨਹੀਂ ਹੈਗਾ, ਉਹ ਅੱਗੇ ਵੀ ਡਰਾਮੇ ਇਸ ਤਰ੍ਹਾਂ ਹੀ ਕਰਦਾ ਰਹਿੰਦਾ, ਅੱਜ ਤੋਂ ਨਹੀਂ ਕਰਦਾ, ਉਹ ਉਹ ਸ਼ੁਰੂ ਤੋਂ ਹੀ ਕਰਦਾ। ਲੁਧਿਆਣਾ ਐਸੋਸੀਏਸ਼ਨ 'ਚੋਂ ਵੀ ਉਸ ਬੰਦੇ ਨੂੰ ਸਾਰਿਆਂ ਨੂੰ ਪਤਾ ਹੀ ਆ, ਲੁਧਿਆਣਾ ਮਾ ਤੁਹਾਨੂੰ ਵੀ ਸਾਰਾ ਪਤਾ ਹੀ ਆ, ਅਤੇ ਵੀ ਉਹਨੂੰ ਪਰੇ ਕੀਤਾ ਹੋਇਆ। ਕੋਈ ਉਹਦੇ ਨਾਲ ਜ਼ਿਲ੍ਹਾ ਪ੍ਰਧਾਨ ਨਹੀਂ, ਕੋਈ ਉਹਦੇ ਨਾਲ ਜਨਰਲ ਸੈਕਟਰੀ ਨਹੀਂ, ਕੋਈ ਭੱਠੇ ਮਾਲਕ ਨਹੀਂ। ਜੇ ਇੰਨੀ ਗੱਲ ਹੈਗੀ ਤਾਂ ਲੁਧਿਆਣੇ 'ਚ ਹੀ ਇਕੱਠ ਕਰਕੇ ਭੱਠਾ ਮਾਲਕਾਂ ਦੇ ਵਿੱਚ ਲਗਭਗ ਢਾਈ ਸੌ ਭੱਠਾ ਮਾਲਕ ਆ ਲੁਧਿਆਣੇ 'ਚ। ਉਹ ਲੁਧਿਆਣੇ ਦੀ ਕੀ ਕੋਈ ਇੱਕ ਤਹਿਸੀਲ ਚੁਣ ਲਵੇ ਚੌਦਾਂ ਤਹਿਸੀਲਾਂ 'ਚੋਂ, ਅਤੇ ਇੱਕ ਤਹਿਸੀਲ ਦੇ ਵਿੱਚ ਹੀ ਆਪ ਇਲੈਕਸ਼ਨ 'ਚ ਖੜ੍ਹ ਜੂਵੇ ਤਾਂ ਉਹਨੂੰ ਉੱਥੇ ਹੀ ਪਤਾ ਲੱਗ ਜੂ ਮੇਰੇ ਨਾਲ ਭੱਠਾ ਮਾਲਕ ਕਿੰਨੇ ਨੇ। ਐਵੇਂ ਡਰਾਮੇ ਵਰਗਾ ਕਰਨ ਦਾ ਕੀ ਫਾਇਦਾ sir?
Rajinder Singh, chairman Punjab Brick Kiln Association. ਸਾਡਾ ਅੱਜ ਦਾ ਜਿਹੜਾ ਮੁੱਖ ਮੁੱਦਾ ਸੀ, ਇਹੀ ਮਾਈਨਿੰਗ ਦੇ ਆਧਾਰਿਤ ਸੀਗਾ। ਸਾਨੂੰ ਜਿਹੜਾ ਇਹ ਰਾ ਸਾਡਾ ਮਾਈਨਿੰਗ ਆ, ਸਾਡੀ ਮਿੱਟੀ ਆ, ਸਾਡੇ ਰਾ ਮਟੀਰੀਅਲ ਆ, ਅਗਰ ਸਾਨੂੰ ਰਾ ਮਟੀਰੀਅਲ ਨਾ ਮਿਲੂਗਾ ਤਾਂ ਅਸੀਂ ਜਿਹੜੀ ਇਹ ਇੱਟਾਂ ਬਣਾ ਨਹੀਂ ਪਾਵਾਂਗੇ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ, ਮੁੱਖ ਮੰਤਰੀ ਸਾਹਿਬ ਤੋਂ ਮੰਗ ਆ, ਮੰਤਰੀ ਸਾਹਿਬ ਤੋਂ ਮੰਗ ਆ ਵੀ ਸਾਡਾ ਜਿਹੜਾ ਇਹ ਮਸਲਾ, ਜਿਸ ਤਰ੍ਹਾਂ ਹਰਿਆਣੇ ਵਾਲਿਆਂ ਨੇ, ਸਰਕਾਰ ਨੇ ਮਸਲਾ ਹੱਲ ਕੀਤਾ ਉੱਥੇ ਭੱਠੇ ਵਾਲਿਆਂ ਦਾ ਮਿੱਟੀ ਪੁੱਟਣ ਵਾਲੇ, ਇਸੇ ਉਸੇ ਪੈਟਰਨ 'ਤੇ ਸਾਡਾ ਇਹ ਇੱਥੇ ਮਸਲਾ ਸਾਡਾ ਪੰਜਾਬ 'ਚ ਵੀ ਹੱਲ ਕੀਤਾ ਜਾਵੇ, ਤਾਂ ਕਿ ਭੱਠੇ ਵਾਲੇ ਮੂਹਰੇ ਸੀਜ਼ਨ ਸਟਾਰਟ ਹੋਣ ਵਾਲਾ ਵਾ, ਆਪਣੀਆਂ ਮਿੱਟੀਆਂ ਪੱਟ ਕੇ ਇੱਟਾਂ ਬਣਾ ਕੇ ਲੋਕਾਂ ਦੇ ਵਿੱਚ ਇੱਟਾਂ ਸਹੀ ਰੇਟ 'ਤੇ ਵੇਚ ਸਕਣ। ਜੇ ਮਸਲਾ ਨਾ ਹੱਲ ਹੋਇਆ ਤਾਂ ਇੱਟਾਂ ਬਾਹਰਲੀਆਂ ਸਟੇਟਾਂ ਤੋਂ ਆਉਣਗੀਆਂ ਤਾਂ ਰੇਟ ਹੋਰ ਜ਼ਿਆਦਾ ਉੱਪਰ ਚਲੇ ਜਾਣਗੇ।
ਸਰ, ਪਹਿਲਾਂ ਹੀ ਭੱਠੇ ਵਾਲੇ ਜਿਹੜੇ ਨੇ ਮੰਦੇ ਦੀ ਮਾਰ ਝੱਲ ਰਹੇ ਨੇ, ਲੱਗਦਾ ਕਿ ਇੱਕ ਪ- ਪੰਜਾਬ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ
ਬਿਲਕੁਲ ਬਿਲਕੁਲ, ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਹੋਰ ਕਿਸਾਨਾਂ ਦੀ ਭਗਵੰਤ ਮਾਨ ਜੀ ਨੇ ਬਾਂਹ ਫੜੀ ਆ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਇਹ ਸਾਡੇ ਜਿਹੜੇ ਵਪਾਰੀ ਟਰੇਡ ਵਾਲੇ ਆ, ਵਪਾਰੀ ਨੇ, ਇਹਨਾਂ ਦੀ ਵੀ, ਭੱਠੇ ਵਾਲਿਆਂ ਦੀ ਵੀ ਬਾਂਹ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਨੂੰ ਫੜਨੀ ਚਾਹੀਦੀ ਆ। ਅਸੀਂ ਪਹਿਲਾਂ ਇੱਕ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਕੀਤੀ ਵੀ ਆ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡੇ ਸਾਰੇ ਹੱਲ ਪਹਿਲ ਦੇ ਆਧਾਰ 'ਤੇ ਕਰਾਂਗੇ। ਤੋ ਅਸੀਂ ਫੇਰ ਗੁਜ਼ਾਰਿਸ਼ ਉਹੀ ਕਰਦੇ ਆ ਵੀ ਸਾਡੇ ਹੱਲ ਆ ਜਿਹੜੇ ਪਹਿਲ ਦੇ ਆਧਾਰ 'ਤੇ ਕੀਤੇ ਜਾਣ।
ਸਰ, ਇੱਕ ਨਵੇਂ ਪ੍ਰਧਾਨ ਦੀ ਵੀ ਚੋਣ ਆਪਣੇ ਆਪ ਕੀਤੀ ਗਈ ਹੈ ਜਿਹੜੇ ਐਮਐਲਏ ਵੱਲੋਂ, ਸੋ ਕਿਸ ਤਰ੍ਹਾਂ ਦੇਖਦੇ ਹੋ ਉਸ ਮੁੱਦੇ ਨੂੰ? ਲੱਗਦਾ ਵੀ
ਉਹਨੂੰ ਉਸ ਚੋਣ ਨੂੰ ਅੱਜ ਸਾਡੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਪ੍ਰਧਾਨ ਇੱਥੇ ਹਾਜ਼ਰ ਸੀ। ਇੱਥੇ ਇੱਕ ਪ੍ਰੋਟੋਕੋਲ ਆ ਵੀ ਇਹ ਜਿਹੜੇ ਸਾਰੇ ਪ੍ਰਧਾਨ ਆ, ਇਹ ਇਕੱਠੇ ਹੋ ਕੇ ਫਿਰ ਪੰਜਾਬ ਬਾਡੀ ਚੁਣਦੇ ਆ। ਇਹ ਇਲੈਕਟਡ ਬਾਡੀ ਆ ਜਿਹੜੀ, ਜਿਹਦੇ ਪ੍ਰਧਾਨ ਰਮੇਸ਼ ਮੋਹੀ ਜੀ ਨੇ, ਜਨਰਲ ਸੈਕਟਰੀ ਸਾਹਿਬ ਲਖਵੀਰ ਸਿੰਘ ਜੀ ਨੇ, ਚੇਅਰਮੈਨ ਸਾਹਿਬ ਸਾਹਿਬ ਬਾਸਲ ਸਾਹਿਬ, ਮਨਜਿੰਦਰ ਸਿੰਘ ਇਹ ਚੇਅਰਮੈਨ ਨੇ। ਸਾਡੀ ਇਲੈਕਟਡ ਬਾਡੀ ਆ, ਉਹ ਆਪ ਖੁਦ ਬਣਿਆ ਪ੍ਰਧਾਨ ਆ, ਉਹਦੇ ਨਾਲ ਕੋਈ ਭੱਠੇ ਵਾਲਾ ਨਹੀਂ ਤੇ ਕੋਈ ਜ਼ਿਲ੍ਹਾ ਨਹੀਂ ਹੈ। ਉਹ ਪੰਜ ਸੱਤ ਭੱਠੇ ਵਾਲਿਆਂ ਨੂੰ ਆਪਣਾ ਲੈ ਕੇ ਉਹ ਆਪਣੀ ਜਿਹੜੀ ਹੈਗੀ ਆ ਪ੍ਰਧਾਨ ਬਣਾਈ ਫਿਰਦਾ ਵਾ, ਉਹਨੂੰ ਕੋਈ ਮਾਨਤਾ ਨਹੀਂ ਸਾਡੇ ਵੱਲੋਂ।
ਜੀ ਸਰ, ਸ਼ੁਭ ਨਾਮ ਜੀ?
ਮੈਂ ਲਖਬੀਰ ਸਿੰਘ, ਜਨਰਲ ਸੈਕਟਰੀ ਪੰਜਾਬ ਭੱਠਾ ਐਸੋਸੀਏਸ਼ਨ।
ਅੱਜ ਜਿਹੜੀ ਕਾਨਫਰੰਸ ਰੱਖੀ
ਹਾਂ ਹਾਂਜੀ, ਅੱਜ ਸਾਡੀ ਜਿਹੜੀ ਭੱਠਾ ਟਰੇਡ ਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ, ਉਹਨਾਂ ਵਿੱਚੋਂ ਇੱਕ ਮਾਈਨਿੰਗ ਦਾ ਮੁੱਦਾ ਜਿਹੜਾ ਸਾਡੇ ਤੇ ਬਹੁਤ ਭਾਰੂ ਪਿਆ। ਅਸੀਂ ਇਹ ਸਰਕਾਰ ਕੋਲ ਅੱਜ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਆਪਦੀ ਜਿਹੜੀ ਜੋ ਵੀ ਸਾਡੀ ਬੇਨਤੀ ਹੈ, ਅਸੀਂ ਸਰਕਾਰ ਕੋਲ ਜਾਵਾਂਗੇ ਵੀ as per pattern to Haryana ਜੇ ਕੋਈ ਹੋਇਆ ਤੇ ਸਾਨੂੰ ਉਹਨਾਂ ਦੇ ਆਧਾਰ ਤੇ ਸਾਨੂੰ ਵੀ ਛੋਟ ਦਿੱਤੀ ਜਾਵੇ। ਦੇਖੋ, ਇਸ ਵੇਲੇ ਫਲੱਡ ਦੇ ਨਾਲ ਸਾਡੀ ਭੱਠਾ ਟਰੇਡ ਵੀ ਤਬਾਹ ਹੋ ਰਹੀ ਹੈ ਤੇ ਸਾਡੇ ਲੋਕਾਂ ਦੇ ਜਿਹੜੇ ਉਹ ਮਕਾਨ ਵਗੈਰਾ ਵੀ ਡਿੱਗ ਰਹੇ ਆ। ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਇੱਟਾਂ ਨਾ ਮਿਲਣ ਤੇ ਸਾਨੂੰ ਇੱਟਾਂ ਦੂਜੀਆਂ ਸਟੇਟਾਂ ਤੋਂ ਆਉਣ। ਤੇ ਸਾਡੀ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਵੀ ਇਹ ਮਾਈਨਿੰਗ ਵਾਲੇ ਮੁੱਦੇ ਤੇ ਸਾਡਾ ਸਾਥ ਦੇਣ, ਜਾਂ ਕਿ ਸਾਡੇ ਟਰੇਡ ਸਾਡਾ ਚੱਲਦਾ ਰਹਿ ਸਕੇ।
ਸਰ, ਕੀ ਇਸ਼ੂ ਹੈਗਾ ਮਾਈਨਿੰਗ ਦਾ ਮੁੱਖ ਤੌਰ ਤੇ, ਮਸਲੇ ਕੀ ਹੈਗੇ ਨੇ ਉਹਦੇ ਬਾਰੇ?
ਇਸ਼ੂ ਇਸ ਤਰ੍ਹਾਂ ਹੈ, ਸਾਡੀ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਭੱਠਿਆਂ ਦੀ ਗਿਣਤੀ ਪੱਚੀ ਛੱਬੀ ਸੌ ਸੀ, ਅੱਜ ਘਟ ਕੇ ਚੌਦਾਂ ਪੰਦਰਾਂ ਸੌ ਰਹਿ ਗਈ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਸੈਂਟਰ ਗਵਰਨਮੈਂਟ ਦਾ ਕੋਈ ਨੋਟੀਫਿਕੇਸ਼ਨ ਆਇਆ, ਜੇ ਜੇ ਹਰਿਆਣੇ 'ਚ ਇੰਪਲੀਮੈਂਟ ਹੋ ਸਕਦਾ ਤਾਂ ਸਾਡੀ ਸਟੇਟ ਸੂਬੇ 'ਚ ਕਿਉਂ ਨਹੀਂ ਹੋ ਸਕਦਾ?
ਮਿੱਟੀ ਪੱਟਣ ਬਾਰੇ
ਅਸੀਂ
ਸਰ, ਲੱਗਦਾ ਵੀ ਜਿਹੜੇ ਹੜ੍ਹ ਆਏ ਨੇ ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਮਾਈਨਿੰਗ ਇੱਕ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ
ਨਹੀਂ ਜੀ, ਦੇਖੋ, ਹੜ੍ਹ ਆਉਣਾ ਤਾਂ ਉਹ ਇੱਕ ਸੈਪਰੇਟ ਇਸ਼ੂ ਆ। ਉਹਦੇ ਵਿੱਚ ਸਾਡੇ ਟਰੇਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਭੱਠਿਆਂ ਦੀਆਂ ਦੀਵਾਰਾਂ ਡਿੱਗ ਪਈਆਂ, ਭੱਠੇ ਡਿੱਗ ਪਵੇ। ਉਹ ਤਾਂ ਸਾਡਾ ਸਾਡਾ ਜਿਹੜੀ ਟਰੇਡ ਆ ਉਹ ਮਾਈਨਿੰਗ ਨਹੀਂ ਕਰਦੀ। ਅਸੀਂ ਤਾਂ ਦੋ ਢਾਈ ਤਿੰਨ ਫੁੱਟ ਤੋਂ ਜ਼ਿਆਦਾ ਜਾਂਦੇ ਨਹੀਂ।
ਉਹ ਤਾਂ ਦਰਿਆਵਾਂ
ਸਰ, ਲੱਗਦਾ ਲੱਗਦਾ ਕਿ ਮਿੱਟੀ ਜਿਹੜੀ ਹੈ ਜ਼ਰੂਰੀ ਹੈ ਕਿ ਜੇ ਭੱਠੇ ਚਲਾਉਣੇ ਨੇ ਤੇ ਉਨੀ ਕੁ ਮਿੱਟੀ ਚੱਕਣ ਵਾਸਤੇ ਜਿਹੜੀ ਇਜਾਜ਼ਤ ਮਿਲਣੀ ਚਾਹੀਦੀ ਹੈ।
ਯੈਸ
ਸਰ ਬਿਲਕੁਲ, ਪੰਜਾਬ ਦਾ ਜਿਹੜਾ ਸੱਠ ਤੋਂ ਜਿਹੜਾ ਪਰਸੈਂਟ ਤੋਂ ਜ਼ਿਆਦਾ ਏਰੀਆ ਉਹ ਟਿੱਬੇ ਬਣੇ ਹੁੰਦੇ ਸੀ। ਜਦੋਂ ਦੀ ਭੱਠਾ ਟਰੇਡ ਸਾਡੀ ਇਸ ਲਾਈਨ 'ਚ ਆਈ ਆ, ਉਹਨਾਂ ਨੇ ਉਹ ਟਿੱਬੇ ਖਤਮ ਕਰਕੇ ਉਹ 'ਤੇ ਖੇਤੀਬਾੜੀ ਯੋਗ ਜ਼ਮੀਨ ਬਣੀ ਹੈ। ਤਾਂ ਅਜੇ ਵੀ ਮਾਲਵੇ ਦੇ ਵਿੱਚ ਕਈ ਟਿੱਬਿਆਂ ਦੇ ਰੂਪ ਦੇ ਵਿੱਚ ਜ਼ਮੀਨ ਘਿਰੀ ਹੋਈ ਹੈ। ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਕਿ ਸਾਡਾ ਮਾਈਨਿੰਗ ਦੇ ਵਿੱਚ ਆਉਣਾ ਹੀ ਨਹੀਂ ਬਣਦਾ। ਤਿੰਨ ਫੁੱਟ ਦੀ ਮਾਈਨਿੰਗ ਨਹੀਂ ਹੁੰਦੀ, ਠੀਕ ਹੈ ਨਾ ਜੀ?
ਹਾਂਜੀ, ਕਿੰਨੇ
ਤਾਂ ਤਿੰਨ ਫੁੱਟ ਤੋਂ ਵੱਧ ਸਾਡੇ ਕੋਲ ਪੁੱਟਦਾ ਹੀ ਨਹੀਂ।
ਸਾਨੂੰ ਐਗਜ਼ੈਂਪਟ ਕਰੋ।
ਤਾਂ ਸਾਨੂੰ ਇਸ ਕਰ ਕਰਕੇ ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਐਗਜ਼ੈਂਪਟ ਕੀਤਾ ਸੀ। ਸਾਡੀ ਕੇਵਲ ਇੱਕੋ ਮੁੱਖ ਮੰਤਰੀ ਤੱਕ ਸਾਡੀ ਇਹੀ ਅਪੀਲ ਆ ਵੀ ਸਾਡੇ ਟਰੇਡ ਨੂੰ ਇਹਦਾ ਹੱਲ ਕੀਤਾ ਜਾਵੇ, ਸਾਨੂੰ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਇਹ ਟਰੇਡ ਬੰਦ ਕਰਕੇ ਤਾਂ ਕਿਸੇ ਅਸੀਂ ਕਿਨਾਰੇ ਬਹਿ ਜਾਈਏ।
ਸਰ, ਕਿੰਨੇ ਕੁ ਲੋਕ ਸਿੱਧੇ ਅਸਿੱਧੇ ਤਰੀਕੇ ਨਾਲ ਇਸ ਨਾਲ ਜੁੜੇ ਹੋਏ ਨੇ ਟ੍ਰੇਡ ਦੇ ਨਾਲ, ਕਿੰਨਾ ਕੁ ਮੁਸ਼ਕਲਾਂ ਜਿਹੜੀਆਂ ਦਰਪੇਸ਼ ਆਉਂਦੀਆਂ?
ਪ੍ਰਭਾਵਿਤ ਹੋ।
ਸਰ, ਇੱਕ ਭੱਠੇ ਦੇ ਤਕਰੀਬਨ ਡੇਢ ਸੌ ਤੋਂ ਦੋ ਸੌ ਬੰਦਾ ਕੰਮ ਕਰਦਾ ਜਿਹੜਾ ਹੁਣ ਵਰਕਿੰਗ ਪੋਜੀਸ਼ਨ 'ਚ ਹੁੰਦਾ। ਉਸ ਤੋਂ ਬਾਅਦ ਆ ਇਹਦੇ ਨਾਲ ਰਾਜ ਮਿਸਤਰੀ ਵੀ ਹੁੰਦੇ ਆ, ਗਾ ਲੇਬਰ ਵੀ ਆ, ਗਾ ਬਿਲਡਿੰਗ ਵੀ ਆ, ਗਾ ਆਰਕੀਟੈਕਟ ਵੀ ਆ, ਔਰ ਬਹੁਤ ਵੱਡਾ ਸਟਰਕਚਰ ਜਿਹੜਾ। ਦੇਖੋ, ਰੋਜ਼ੀ ਰੋਜ਼ੀ ਜਿਹੜੀ ਹੈ ਨਾ ਜੀ, ਉਹ ਸਾਰਿਆਂ ਦੀ ਚੱਲਦੀ ਹੈ, ਔਰ ਰੋਟੀ, ਕੱਪੜਾ ਔਰ ਮਕਾਨ, ਇਹ ਤਿੰਨ ਚੀਜ਼ਾਂ ਜਿਹੜੀਆਂ ਜ਼ਿੰਦਗੀ ਦਾ ਨਾਅਰਾ ਸੀ ਸ਼ੁਰੂ ਤੋਂ ਲੈ ਕੇ, ਤਾਂ ਮਕਾਨ ਸਭ ਤੋਂ ਵੱਡਾ ਸਾਡਾ ਜਿਹੜਾ ਉਹ ਇੱਟਾਂ ਦਾ ਹੀ ਬਣਦਾ। ਤਾਂ ਸਾਡੀ ਤਾਂ ਇਹੀ ਇੱਥੋਂ ਗੁਜ਼ਾਰਿਸ਼ ਆ ਹਾਊਸ ਤੋਂ, ਅੱਜ ਸਾਡੀ ਮੀਟਿੰਗ ਵੀ ਇਸ ਗੱਲ ਲਈ ਸੀ ਕਿ ਸਰਕਾਰ ਸਾਨੂੰ ਇਸ ਮਾਮਲੇ ਦੀ ਰਿਆਇਤ ਦੇਵੇ।
ਰਾਅ ਮਟੀਰੀਅਲ ਤੋਂ ਬਗੈਰ ਕੰਮ ਨਹੀਂ ਚੱਲਦਾ,
ਜੇਕਰ ਇਹ ਰਾ ਮਟੀਰੀਅਲ ਸਾਨੂੰ ਨਾ ਮਿਲੇਗਾ ਤਾਂ ਅਸੀਂ ਕਿਵੇਂ ਕਰਾਂਗੇ? ਔਰ ਅਸੀਂ ਕਹਿੰਦੇ ਹਾਂ, ਅਸੀਂ ਬੜੇ ਖੁਸ਼ ਹਾਂ ਭਗਵੰਤ ਮਾਨ ਜੀ ਜੋ ਚਲਾ ਰਹੇ ਆ ਸਰਕਾਰ ਦੇ ਵਿੱਚ, ਪਰ ਅਸੀਂ ਕਹਿੰਦੇ ਜੇ ਸਾਡੇ ਐਡਜੋਇਨਿੰਗ ਸਟੇਟ ਹਰਿਆਣਾ ਨੂੰ ਕੋਈ ਪ੍ਰੋਬਲਮ ਨਹੀਂ ਤਾਂ ਸਾਨੂੰ ਕੀ? ਤਾਂ ਜਿਹੜਾ ਸਾਡਾ ਚੌਦਾਂ ਪੰਦਰਾਂ ਸੌ ਭੱਠਾ ਬਚ ਗਿਆ, ਇਹਨੂੰ ਬਚਾਉਣ ਵਾਸਤੇ ਉਹ ਪਹਿਲ ਕਰਨ, ਇਹੀ ਸਾਡੀ ਬੇਨਤੀ।
ਸਾਨੂੰ ਮਾਈਨਿੰਗ ਕਰਨ ਦੇਣਾ।
ਨੇ ਮੇਨ ਜਿਹੜੇ ਆ, ਉਹਦੇ ਬਾਰੇ ਥੋੜਾ ਦੱਸ ਦਿਓ ਤੇ ਕੀ ਕੀ ਅੱਜ ਦੀ ਮੀਟਿੰਗ
ਅੱਜ ਤਾਂ ਸਾਡੀ ਪੰਜਾਬ ਭੱਠਾ ਐਸੋਸੀਏਸ਼ਨ ਦੀ ਮੀਟਿੰਗ ਹੋਈ ਆ, ਤੇ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸੈਕਟਰੀ ਤੇ ਹੋਰ ਆਫਿਸ ਬੀਅਰ। ਤੇ ਅਸੀਂ ਤਾਂ ਇਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸਾਡਾ ਮੇਨ ਅੱਜ ਦੀ ਡੇਟ 'ਚ ਹੈਗਾ ਮਾਈਨਿੰਗ ਦਾ ਮੁੱਦਾ। ਜਿਹੜੀ ਸਾਡੀ ਪ੍ਰੋਬਲਮ ਮਾਈਨਿੰਗ ਦੀ ਆ ਰਹੀ ਆ, ਹਰਿਆਣਾ ਸਟੇਟ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਨਾਲ ਯੂਪੀ ਸਟੇਟ 'ਚ ਕੋਈ ਨਹੀਂ ਆ ਰਹੀ, ਕੋਈ ਬਿਹਾਰ 'ਚ ਨਹੀਂ ਆ ਰਹੀ, ਇਕੱਲੀ ਪੰਜਾਬ 'ਚ ਕਿਉਂ? ਅਸੀਂ ਪਿੱਛੇ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਮਿਲੇ ਸੀ, ਬੇਨਤੀ ਕੀਤੀ ਸੀ, ਸੀ ਐਮ ਸਾਹਿਬ ਨੂੰ ਮਿਲੇ, ਉਹਨਾਂ ਨੂੰ ਬੇਨਤੀ ਕੀਤੀ ਵੀ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ। ਕਿਉਂ ਮਾਈਨਿੰਗ ਸਾਡਾ ਮੇਨ ਮਟੀਰੀਅਲ ਆ, ਮਿੱਟੀ ਰਾ ਮਟੀਰੀਅਲ ਆ। ਜੇ ਰਾ ਮਟੀਰੀਅਲ ਮਿਲੂ, ਅਸੀਂ ਭੱਠੇ ਕਿਵੇਂ ਚਲਾਵਾਂਗੇ?
ਤੇ ਸਰ, ਕੋਈ ਗੱਲਬਾਤ, ਕੋਈ ਭਰੋਸਾ ਦਵਾਇਆ ਮੰਤਰੀ ਸਾਹਿਬ ਨੇ ਕੋਈ?
ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਜੀ, ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਕਿ ਤੁਹਾਡਾ ਅਸੀਂ ਜਲਦੀ ਤੋਂ ਜਲਦੀ ਹੱਲ ਕੱਢਾਂਗੇ। ਹਾਂ, ਮੰਤਰੀ ਸਾਹਿਬ ਨੇ ਮੀਟਿੰਗ ਸਾਡੀ ਸੋਮਵਾਰ ਨੂੰ ਰੱਖੀ ਸੀ ਅਤੇ ਉਹ ਹੁਣ ਹੜ੍ਹ ਹੁੜ੍ਹ ਆਉਣ ਕਰਕੇ ਸਰਕਾਰ ਸਾਰੀ ਬਿਜੀ ਆ, ਅਤੇ ਇਸ ਤੋਂ ਬਾਅਦ ਉਹ ਮੀਟਿੰਗ ਰੱਖਣੀ, ਸਾਨੂੰ ਪੂਰਾ ਭਰੋਸਾ ਸਾਨੂੰ।
ਸਰ, ਇੱਕ ਪ੍ਰਧਾਨਗੀ ਨੂੰ ਲੈ ਕੇ ਵੀ ਇਸ਼ੂ ਹੋਇਆ, ਤੁਹਾਡੇ ਬੋਰਡ ਵੀ ਲੱਗੇ ਸੀਗੇ ਕੁਝ ਤੁਹਾਡੇ ਨਾਮ ਲੈ ਕੇ, ਸੋ
ਉਹ ਇਸ਼ੂ ਕੋਈ ਨਹੀਂ ਹੈਗਾ, ਉਹ ਅੱਗੇ ਵੀ ਡਰਾਮੇ ਇਸ ਤਰ੍ਹਾਂ ਹੀ ਕਰਦਾ ਰਹਿੰਦਾ, ਅੱਜ ਤੋਂ ਨਹੀਂ ਕਰਦਾ, ਉਹ ਉਹ ਸ਼ੁਰੂ ਤੋਂ ਹੀ ਕਰਦਾ। ਲੁਧਿਆਣਾ ਐਸੋਸੀਏਸ਼ਨ 'ਚੋਂ ਵੀ ਉਸ ਬੰਦੇ ਨੂੰ ਸਾਰਿਆਂ ਨੂੰ ਪਤਾ ਹੀ ਆ, ਲੁਧਿਆਣਾ ਮਾ ਤੁਹਾਨੂੰ ਵੀ ਸਾਰਾ ਪਤਾ ਹੀ ਆ, ਅਤੇ ਵੀ ਉਹਨੂੰ ਪਰੇ ਕੀਤਾ ਹੋਇਆ। ਕੋਈ ਉਹਦੇ ਨਾਲ ਜ਼ਿਲ੍ਹਾ ਪ੍ਰਧਾਨ ਨਹੀਂ, ਕੋਈ ਉਹਦੇ ਨਾਲ ਜਨਰਲ ਸੈਕਟਰੀ ਨਹੀਂ, ਕੋਈ ਭੱਠੇ ਮਾਲਕ ਨਹੀਂ। ਜੇ ਇੰਨੀ ਗੱਲ ਹੈਗੀ ਤਾਂ ਲੁਧਿਆਣੇ 'ਚ ਹੀ ਇਕੱਠ ਕਰਕੇ ਭੱਠਾ ਮਾਲਕਾਂ ਦੇ ਵਿੱਚ ਲਗਭਗ ਢਾਈ ਸੌ ਭੱਠਾ ਮਾਲਕ ਆ ਲੁਧਿਆਣੇ 'ਚ। ਉਹ ਲੁਧਿਆਣੇ ਦੀ ਕੀ ਕੋਈ ਇੱਕ ਤਹਿਸੀਲ ਚੁਣ ਲੂਏ ਚੌਦਾਂ ਤਹਿਸੀਲਾਂ 'ਚੋਂ, ਅਤੇ ਇੱਕ ਤਹਿਸੀਲ ਦੇ ਵਿੱਚ ਹੀ ਆਪ ਇਲੈਕਸ਼ਨ 'ਚ ਖੜ੍ਹ ਜੂਏ ਤਾਂ ਉਹਨੂੰ ਉੱਥੇ ਹੀ ਪਤਾ ਲੱਗ ਜੂ ਮੇਰੇ ਨਾਲ ਭੱਠਾ ਮਾਲਕ ਕਿੰਨੇ ਨੇ। ਐਵੇਂ ਡਰਾਮੇ ਵਰਗਾ ਕਰਨ ਦਾ ਕੀ ਫਾਇਦਾ ਸਰ?